ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਨਿਊ ਬਲੌਗ ਦੇ ਵਿੱਚ। ਲੋ ਬਈ, ਮੀਂਹ ਨੇ ਕੱਢਤੇ ਵੱਟ, ਬਸੰਤ ਹੋ ਗਿਆ ਸਾਰੇ ਬੱਚਿਆਂ ਦਾ ਖਰਾਬ। ਚੰਨ ਨੂੰ ਤਾਂ ਮੀਂਹ ਪਿਆ ਹੋਇਆ, ਚੰਨ ਵੀਰ।
ਮੀਂਹ ਕਾਹਤੋਂ ਪਿਆ ਹੋਇਆ? ਉੱਪਰ ਤਾਂ ਚੜ੍ਹ ਸਕਦੇ ਆ।
ਉੱਪਰ ਹੁਣ ਵੀ ਪਈ ਜਾਂਦਾ ਥੋੜਾ ਥੋੜਾ।
ਮੀਂਹ ਤਾਂ ਹਟ ਵੀ ਗਿਆ। ਕੋਈ ਨਾ, ਪੂਰਾ ਹਟ ਜੂ, ਛਤਰੀ ਲੈ ਕੇ।
ਚੰਨ ਨੂੰ ਤਾਂ ਰਾਤ ਨੂੰ ਨੀਂਦ ਨਹੀਂ ਆਈ ਸੀ, ਇਹ ਕਹਿੰਦਾ ਛਤਰੀ ਲੈ ਕੇ ਮੈਂ ਨਾ ਪਤੰਗ ਚੜਾ ਲੂੰ ਮੰਮਾ। ਵੈਸੇ ਸਾਰੇ ਬੱਚਿਆਂ ਨਾਲ ਹੀ ਐ ਹੋਇਆ। ਚਲੋ, ਜੋ ਪ੍ਰਮਾਤਮਾ ਕਰਦਾ ਹਨਾ, ਵਧੀਆ ਕਰਦਾਗਾ।
ਇਸ ਵਾਰ ਖਰਾਬ ਕਰਿਆ।
ਹੈ? ਕਿਵੇਂ?
ਖਰਾਬ ਕਰਿਆ ਇਸ ਵਾਰ।
ਕਿਉਂ? ਲੈ, ਪ੍ਰਮਾਤਮਾ ਕਦੇ ਵੀ ਮਾੜਾ ਕਰਦੇ ਹੀ ਨਹੀਂ।
ਕਿਉਂ ਨਹੀਂ ਕਰਦੇ?
ਹੋ ਹੀ ਨਹੀਂ ਸਕਦਾ।
ਕਿਉਂ ਕਰ ਤਾਂ ਦਿੱਤਾ, ਮੈਨੂੰ ਨੀ ਪਤਾ ਮੈਂ ਕਰਨਾ।
ਓ ਜੀ, ਸਾਡੇ ਫਾਦਰ ਸਾਹਿਬ ਕੱਲ ਦੇ ਬੜੇ ਇਮੋਸ਼ਨਲ ਜਿਹੇ ਹੋਏ ਪਏ ਸੀਗੇ, ਰੋਣ ਲੱਗ ਗਏ, ਪਰ ਉਹ ਵਲੌਗ ਅਸੀਂ ਬਣਾਇਆ ਨਹੀਂ ਸੀ ਮੈਂ। ਪਾਪਾ, ਰੋਇਆ ਨਾ ਕਰੋ ਤੁਸੀਂ, ਹੈ? ਰੋਇਆ ਨਾ ਕਰੋ। ਕੱਲ ਮੇਰੇ ਪਾਪਾ ਬੜਾ ਰੋਏ ਮੈਨੂੰ ਜੱਫੀ ਪਾ ਕੇ, ਕਿਉਂਕਿ ਪਾਪਾ ਬਿਮਾਰ ਹੋਏ ਪਏ ਸੀ ਨਾ, ਟੈਸਟ ਟੁਸਟ ਕਰਵਾਏ ਕੱਲ। ਕਹਿੰਦੇ ਮੇਰੇ ਪੁੱਤ ਦੇ ਪੈਸੇ ਲੱਗਦੇ ਆ। ਮੈਂ ਕਿਹਾ ਪਾਪਾ, ਆਪਾਂ ਧੀਆਂ ਪੁੱਤਾਂ ਨੂੰ ਜੰਮਦੇ ਕਾਹਦੇ ਵਾਸਤੇ ਆ? ਵੀ ਆਪਣਾ ਬੁਢਾਪੇ ਦੇ ਵਿੱਚ ਸਹਾਰਾ ਬਣਨ। ਫਿਰ ਰੋਣ ਲੱਗ ਗਏ। ਕਿਉਂ ਰੋਂਦੇ ਸੀ? ਹੈ?
ਹੈਂ?
ਕਿਉਂ ਰੋਂਦੇ ਸੀ?
ਉਹ ਐਂ ਸੀ ਵੀ ਸਾਰਾ ਲੋਡ ਤਾਂ ਮੇਰੀ ਧੀ ਤੇ ਪੈ ਗਿਆ ਪੁੱਤ।
ਨਹੀਂ ਨਹੀਂ, ਐ ਨਹੀਂ ਹੁੰਦਾ ਪਾਪਾ।
ਪਹਿਲਾਂ ਮੰਮੀ ਦਾ ਪੈ ਗਿਆ, ਫਿਰ ਹੁਣ ਮੇਰਾ ਪੈ ਗਿਆ, ਵੀ ਮੇਰੀ ਧੀ ਨੂੰ ਤਾਂ
Sorry, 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 sorry.
ਸੁੱਖ ਦਾ ਸਾਹ ਆਇਆ ਹੀ ਨਹੀਂ ਹੈ।
ਨਹੀਂ ਨਹੀਂ, ਸਟਰੋਂਗ ਆ ਪਾਪਾ ਮੈਂ।
ਹਾਂ।
ਇਹ ਗੱਲ ਤਾਂ ਮੰਨਦੇ ਹੋ ਨਾ?
ਹਾਂ, ਤਾਂ ਮੈਨੂੰ ਇਸ ਗੱਲ ਤੋਂ ਤਸੱਲੀ ਆ, ਇਸ ਗੱਲ ਤੋਂ ਤਸੱਲੀ ਆ ਪੁੱਤ, ਉਹ ਪਰਮਾਤਮਾ ਤੇ ਭਰੋਸਾ ਮੈਨੂੰ।
ਹਾਂ।
ਮੇਰਾ ਜਮਾਈ ਵੀ ਵਧੀਆ ਦਿੱਤਾ।
ਹਾਂ।
ਮੈਨੂੰ ਆਪਦੇ ਪੁੱਤਾਂ ਨਾਲੋਂ ਵੱਧ ਸਮਝਦਾ ਹੈ।
ਹਾਂ।
ਕਹਿੰਦਾ ਕਿ ਪਾਪਾ, ਜਿੰਨੇ ਮਰਜ਼ੀ ਲੱਗੇ ਜਾਣ ਜਾਂ ਜਿਸ ਤਰ੍ਹਾਂ ਮਰਜ਼ੀ ਹੋਵੇ, ਉਹ ਤਾਂ ਕਰਨਾ ਹੀ ਕਰਨਾ ਪਊਗਾ।
ਹਾਂ।
ਕਰਾਂਗੇ।
ਪਾਪਾ ਕਹਿੰਦੇ, ਏਦੂੰ ਤਾਂ ਪੁੱਤ ਤੂੰ ਹੋਰ ਘਰੇ ਜਨਮ ਲੈ ਲੈਂਦਾ। ਮੈਂ ਕਿਹਾ ਨਹੀਂ, ਐ ਨਹੀਂ ਹੁੰਦਾ। ਜੋ ਪ੍ਰਮਾਤਮਾ ਨੇ ਜਿਵੇਂ ਮਤਲਬ ਹੈਗਾ ਹਨਾ ਲਿਖੀ ਆ, ਉਵੇਂ ਹੀ ਹੋਣਾਗਾ, ਐਵੇਂ ਨਹੀਂ ਹੁੰਦਾ। ਕੱਲ ਮੇਰੇ ਪਾਪਾ ਕਹਿੰਦੇ, ਪੁੱਤ ਤੂੰ ਕਿਸੇ ਹੋਰ ਘਰੇ ਜਨਮ ਲੈ ਲੈਂਦਾ, ਵੀ ਇੰਨੀਆਂ ਜ਼ਿੰਮੇਦਾਰੀਆਂ ਤੇਰੇ ਤੇ, ਵੀ ਹੋਰ ਭੈਣ ਭਰਾ ਹੈ ਨਹੀਂ ਤੇਰੇ ਹਨਾ, ਵੀ ਤੇਰੇ ਇਕੱਲੇ ਤੇ ਪੈ ਗਿਆ। ਮੈਂ ਕਿਹਾ ਨਹੀਂ ਪਾਪਾ, ਐਵੇਂ ਦੀ ਕੋਈ ਗੱਲ ਨਹੀਂ। ਜਿਹੜੀ ਮੇਰੀ ਨਣਦ ਆ ਬਈ, ਉਹ ਵੀ ਸਾਡਾ ਬਹੁਤ ਜ਼ਿਆਦਾ ਕਰਦੀ ਆ। ਮੇਰੀ ਸਹੁਰਾ ਫੈਮਿਲੀ ਵੀ ਬਹੁਤ ਜ਼ਿਆਦਾ ਕਰਦੇ ਆ, ਵੀ ਮੈਨੂੰ ਐ ਕਦੇ ਫੀਲ ਹੋਣ ਹੀ ਨਹੀਂ ਦਿੱਤਾ ਵੀ ਮੈਂ ਕਦੇ ਇਕੱਲੀ ਆ ਹਨਾ। ਬਹੁਤ ਮੇਰਾ ਸਾਰਾ ਕਰਦੇ। ਬਲਜੀਤ ਨੇ ਮੇਰਾ ਬਹੁਤ ਸਾਥ ਦਿੱਤਾ, ਦਿੰਦੇ ਵੀ ਆ ਹੁਣ ਤੱਕ ਵੀ। ਮਤਲਬ ਵੀ ਉਹ ਕਹਿੰਦੇ ਆ ਵੀ ਐ ਸੋਚੀ ਨਾ ਹਨਾ ਵੀ ਤੇਰੇ ਕੋਈ ਹੈ ਨਹੀਂਗਾ। ਤੇ ਪਰ ਮੇਰੇ ਪਾਪਾ ਕੱਲ੍ਹ ਕਹਿੰਦੇ, ਪੁੱਤ ਤੂੰ ਤਾਂ ਕਿਸੇ ਹੋਰ ਦੇ ਜਨਮ ਲੈ ਲੈਂਦਾ। ਮੈਂ ਕਿਹਾ ਨਹੀਂ, ਬਸ ਮੈਂ ਬਣਾਇਆ ਨਹੀਂ ਸੀ ਉਹ ਬਲੌਗ ਹਨਾ, ਵੀ ਬਹੁਤ ਜ਼ਿਆਦਾ ਉਹ ਸੀਗਾ। ਹੁਣ ਵੀ ਰੋਣ ਲੱਗ ਗਏ।
ਨਹੀਂ ਧੀ, ਮੇਰੇ ਪਾਪਾ ਨੇ ਵੀ ਬਾਈ ਬਹੁਤ ਸੰਘਰਸ਼ ਕੀਤਾ, ਮੇਰੇ ਮੰਮਾ ਨੇ। ਹੈਗੀ ਆ ਮੇਰੀ ਲਾਈਫ ਦੀ ਵੀਡੀਓ, ਛੇਤੀ ਹੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਕਿਵੇਂ ਅਸੀਂ ਕਿਵੇਂ ਉੱਠ ਕੇ ਆਪਦੇ ਬਿਜ਼ਨਸ ਨੂੰ, ਆਪਦੇ ਆਪ ਨੂੰ ਅਸੀਂ ਚੇਂਜ ਕੀਤਾ ਔਰ ਮੈਂ ਆਪਦੇ ਬਿਜ਼ਨਸ ਨੂੰ ਕਿਵੇਂ ਹੈ ਨਾ ਇੱਥੋਂ ਤੱਕ ਲੈ ਕੇ ਆਈ। ਮੈਂ ਕਿਹਾ ਮੇਰੇ ਪਾਪਾ ਨੂੰ, ਪਾਪਾ ਤੁਸੀਂ ਵੀ ਤਾਂ ਮੈਨੂੰ ਰਿਸ਼ਕਾ ਚਲਾ ਕੇ ਹੀ ਪੜ੍ਹਾਇਆ ਲਿਖਾਇਆ ਸੀਗਾ। ਬਸ ਮੇਰੀ ਪੜ੍ਹਾਈ ਛੁੱਟ ਗਈ ਸੀ ਅੱਧ ਵਿਚਕਾਰ, ਕਿਉਂਕਿ ਵੀਰੇ ਹੋਣਾਂ ਦੀ ਡੈਥ ਹੋ ਗਈ ਸੀ, ਮੈਥੋਂ ਛੋਟਾ ਸੀ ਵੀਰਾ, ਅਤੇ ਮੰਮੀ ਦੀ ਦਿਮਾਗੀ ਟੈਨਸ਼ਨ ਹੋਣ ਕਰਕੇ ਤਾਂ ਮੈਥੋਂ ਮੇਰੀ ਜਿਹੜੀ ਪੜ੍ਹਾਈ ਆ ਉਹ ਪੂਰੀ ਨਹੀਂ ਹੋ ਸਕੀ। ਕੁਛ ਗਰੀਬੀ ਵਾਲੀ ਸੀ। ਵੀਰੇ ਦੀ ਡੈਥ ਤਾਂ ਹੋਈ ਸੀਗੀ ਕਿ ਉਸ ਟਾਈਮ ਸਾਡੇ 'ਤੇ, ਮੇਰੇ ਪਾਪਾ 'ਤੇ ਬਹੁਤ ਜ਼ਿਆਦਾ ਗਰੀਬੀ ਸੀ, ਬਹੁਤ ਜ਼ਿਆਦਾ। ਸਾਡਾ ਚਮਚਾ ਚਮਚਾ ਵਿਕ ਗਿਆ ਸੀ, ਮੇਰੇ ਪਾਪਾ ਦੱਸਦੇ ਹੁੰਦੇ ਆ। ਇੱਕੋ ਹੀ ਸਾਈਕਲ ਸੀ ਮੇਰੇ ਪਾਪਾ ਕੋਲੇ, ਜੋ ਵੀਰੇ ਦੇ ਇੰਜੈਕਸ਼ਨ ਲੱਗਣਾ ਸੀ ਤਾਂ ਉਹ ਵੇਚ ਕੇ ਹੀ ਮੇਰੇ ਪਾਪਾ ਨੇ ਮੇਰੇ ਵੀਰੇ ਦੇ ਇੰਜੈਕਸ਼ਨ ਲਵਾਇਆ ਸੀ, ਪਰ ਮਤਲਬ ਨਹੀਂ ਉਹ ਚੀਜ਼ ਹੋਈ ਸੀ। ਬਹੁਤ ਕੰਮ ਕੀਤਾ ਮੈਂ ਅਤੇ ਮੇਰੇ ਮੰਮਾ ਨੇ, ਹੈ ਨਾ। ਘਰਾਂ ਦੇ ਵਿੱਚ ਵੀ ਅਸੀਂ ਬਹੁਤ ਜ਼ਿਆਦਾ ਕੰਮ ਕੀਤਾ ਅਤੇ ਮੇਰੇ ਪਾਪਾ ਨੇ ਰਿਸ਼ਕਾ ਤੱਕ ਚਲਾਇਆ। ਸਾਰੇ ਨੇ, ਮਤਲਬ ਅਸੀਂ ਬਹੁਤ ਜ਼ਿਆਦਾ ਸੰਘਰਸ਼ ਕੀਤਾ, ਸੰਘਰਸ਼ ਕਰਕੇ ਹੀ ਅਸੀਂ ਇੱਥੋਂ ਤੱਕ ਆਏ ਹਾਂ। ਜਿਹੜੇ ਅੱਜ ਕਈ ਵਾਰੀ ਕੋਈ ਲੋਕ ਕਹਿ ਦਿੰਦੇ ਆ, ਕੌਣ ਆ ਕਿਰਨਾ, ਕੌਣ ਹੈ, ਅਤੇ ਸਭ ਜਾਣਦੇ ਹੁੰਦੇ ਆ ਬਈ, ਹੈ ਨਾ। ਕੋਈ ਇਹ ਚੀਜ਼ ਨਹੀਂ ਹੁੰਦੀ, ਇਹ ਜੈਲਸੀ ਹੁੰਦੀ ਆ। ਤਪੇ ਦੇ ਵਿੱਚ ਵੀ ਕੋਈ ਕੰਮ ਕੋਈ ਮੈਥੋਂ ਕਰਾ ਲਏ, ਤਪੇ ਦੀ ਗੱਲ ਆ ਇਹ। ਤਪੇ ਦੇ ਵਿੱਚ ਪਤਾ ਕੀ ਕਹਿਣਗੇ, I think ਕਿਰਨਾ ਨੇ ਕਰਿਆ ਹੋਣਾ ਸ਼ਾਇਦ, ਮੈਂ ਤਾਂ ਜਾਣਦੀ ਨਹੀਂ। ਇਹ ਗੱਲਾਂ ਗਲਤ ਹੁੰਦੀਆਂ। Tapa ਕੋਈ ਬੰਬੇ ਸ਼ਹਿਰ ਨਹੀਂ ਹੈਗਾ ਵੀ ਆਪਾਂ ਬੰਬੇ ਦੇ ਵਿੱਚ ਆ ਤਾਂ ਆਪਾਂ ਸਲੂਨ ਉੱਥੇ ਜ਼ਿਆਦਾ ਹੋਣ ਕਰਕੇ ਆਪਾਂ ਜਾਣਦੇ ਨਹੀਂ। ਬੰਬੇ ਦੇ ਵੀ ਸਲੂਨ ਇੱਕ ਦੂਜੇ ਨੂੰ ਜਾਣਦੇ ਹੁੰਦੇ ਆ, ਤਾਂ ਹੈ ਹੀ Tapa ਮੰਡੀ ਆ। ਇੱਥੇ ਤਕਰੀਬਨ ਐ ਮੰਨੋ ਵੱਧ ਤੋਂ ਵੱਧ 20-25 ਸਲੂਨ ਹੋਣਗੇ, ਪਰ ਜੈਲਸੀ ਨਹੀਂ ਕਰੀਦੀ ਹੁੰਦੀ। ਜਿਹੜੀਆਂ ਇਹ ਚੀਜ਼ਾਂ ਤੁਹਾਨੂੰ ਮਿਲੀਆਂ ਨੇ ਨਾ, ਜਾਇਦਾਦਾਂ, ਸ਼ੋਰੂਮ, ਇਹ ਤੁਹਾਨੂੰ ਵਿਰਾਸਤ ਦੇ ਵਿੱਚ ਮਿਲੀਆਂ ਹੋਈਆਂ ਨੇ, ਤੁਹਾਡੇ ਦਾਦਾ ਦਾਦੀ ਤੋਂ, ਤੁਹਾਡੇ ਮੰਮੀ ਪਾਪਾ ਤੋਂ ਮਿਲੀਆਂ ਹੋਈਆਂ। ਮੈਂ ਆਪਦਾ ਇਹ ਮੁਕਾਮ ਖੁਦ ਮਿਹਨਤ ਨਾਲ ਸ਼ੁਰੂ ਕਰਿਆ ਹੋਇਆ, ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ। ਤੁਹਾਨੂੰ ਇੰਨਾ ਸੰਘਰਸ਼ ਕਰਨ ਦੀ ਲੋੜ ਨਹੀਂ ਪਈ। ਜਿਹੜਾ ਤੁਸੀਂ ਕਹਿੰਦੇ ਹੋ I think ਕਿਰਨਾ ਹੋਊਗੀ ਇੱਥੇ ਤਪੇ ਦੇ ਵਿੱਚ, ਅਸੀਂ ਤਾਂ ਜਾਣਦੇ ਨਹੀਂ। ਤੁਸੀਂ ਜਾਣਦੇ ਵੀ ਹੋ, ਤੁਸੀਂ ਪੇਜ ਵੀ ਦੇਖਦੇ ਹੋ ਮੇਰਾ, ਰੋਜ਼ ਚੈੱਕ ਕਰਦੇ ਹੋ, ਮੈਨੂੰ ਪਤਾ ਸਾਰਾ ਕੁਝ ਦੇਖਦੇ ਹੋ ਤੁਸੀਂ। ਤਾਂ ਇਹ ਗੱਲਾਂ ਕਰਨ ਦਾ ਕੋਈ ਫਾਇਦਾ ਵੀ ਨਹੀਂ। ਰੀਲ ਬਣਾਉਂਗੀ ਇੱਕ, ਮੈਂ ਇੰਸਟਾ 'ਤੇ ਪਾਉਂਗੀ ਅਤੇ ਐਦਾਂ ਹੀ ਪਾਉਂਗੀ ਵੀ ਤੁਸੀਂ ਕਹਿੰਦੇ ਹੋ ਨੇ I think ਕਿਰਨਾ ਹੋਊਗੀ ਇੱਥੇ, ਅਸੀਂ ਤਾਂ ਜਾਣਦੇ ਨਹੀਂ। ਨਾਲੇ ਫਿਰ ਤੁਹਾਨੂੰ ਕੀ ਪਤਾ ਵੀ ਮੈਂ ਕਿਰਨਾ ਗੀ? ਨਹੀਂ ਪਤਾ ਹੋਣਾ ਚਾਹੀਦਾ ਨਾ ਤੁਹਾਨੂੰ ਵੀ ਮੈਂ ਕਿਰਨਾ ਗੀ। ਲੱਤਾਂ ਨਾ ਖਿੱਚਿਆ ਕਰੋ। ਜਿਹਦੀ ਬਾਂਹ ਉਸ ਅਕਾਲ ਪੁਰਖ ਨੇ ਫੜੀ ਹੁੰਦੀ ਹੈ ਨਾ, ਤਾਂ ਲੱਤਾਂ ਖਿੱਚਣ ਵਾਲੇ ਇਕੱਲੇ ਮਤਲਬ ਕੁਛ ਵੀ ਨਹੀਂ ਪੱਲੇ ਆਉਂਦਾ ਉਹਨਾਂ ਦੇ, ਕਿਉਂਕਿ ਬਾਂਹ ਉਸ ਅਕਾਲ ਪੁਰਖ ਨੇ ਫੜੀ ਹੁੰਦੀ ਆ। ਮੈਂ ਤਾਂ ਕਦੇ ਸੋਚਿਆ ਹੀ ਨਹੀਂ ਸੀ ਵੀ ਮੈਂ ਇੱਥੋਂ ਤੱਕ ਵੀ ਆ ਜਾਊਂ ਕਦੇ। ਸਾਈਕਲਾਂ ਤੋਂ ਅਸੀਂ, ਸਾਡੇ ਕੋਲੇ ਸਾਈਕਲ ਸੀ, ਸਾਈਕਲ ਤੋਂ ਅਸੀਂ ਮੋਟਰਸਾਈਕਲ ਲਿਆ, ਮੋਟਰਸਾਈਕਲ ਤੋਂ ਫਿਰ ਸਾਨੂੰ ਪਰਮਾਤਮਾ ਨੇ ਗੱਡੀ ਦਿੱਤੀ। ਬਾਕੀ ਬਹੁਤ ਬਈ ਮੇਰੀ ਇੱਜ਼ਤ ਆ, ਬਹੁਤ ਜ਼ਿਆਦਾ। ਸਾਰੇ ਕਸਟਮਰ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ, ਇਹ ਮੇਰੇ ਲਈ ਸਭ ਤੋਂ ਵੱਡੀ ਗੱਲ ਆ।
ਤੁਹਾਨੂੰ ਵਾਹਿਗੁਰੂ ਨੇ ਬਹੁਤ ਕੁਝ ਦਿੱਤਾ ਗਾ, ਬਹੁਤ ਜ਼ਿਆਦਾ ਕੁਝ ਦਿੱਤਾ ਤੁਹਾਨੂੰ ਵਾਹਿਗੁਰੂ ਨੇ, ਤੇ ਜੈਲਸੀ ਨਾ ਕਰਿਆ ਕਰੋ, ਉਹਦੇ ਵਿੱਚ ਹੀ ਆਨੰਦ ਲਵੋ। ਜੇ ਮੈਂ ਕਿਸੇ ਨੂੰ ਰੈਡੀ ਕਰਤਾ ਜਾਂ ਤੁਹਾਡੇ ਕਸਟਮਰ ਨੂੰ ਮੈਂ ਰੈਡੀ ਕਰਤਾ, ਤਾਂ ਇਹ ਬਾਹਲੀ ਵੱਡੀ ਗੱਲ ਨਹੀਂ ਹੈਗੀ। ਮੇਰਾ ਕਸਟਮਰ ਵੀ ਤਾਂ ਤੁਹਾਡੇ ਕੋਲੇ ਕਈ ਵਾਰੀ ਜਾ ਸਕਦਾ ਗਾ। ਫਿਰ ਮੈਂ ਕਹਿ ਦੂੰਗੀ I think ਹੋਊਗਾ ਕੋਈ ਆਹ ਪਾਰਲਰ ਜਾਂ ਸਲੂਨ, ਮੈਂ ਤਾਂ ਜਾਣਦੀ ਨਹੀਂ। ਜਾਣਦੇ ਹਾਂ ਆਪਾਂ, ਸਾਰਿਆਂ ਨੂੰ ਜਾਣਦੇ ਹਾਂ, ਆਪਾਂ ਤਪੇ ਦੇ ਤਾਂ ਰਹਿਣ ਵਾਲੇ ਹਾਂ, ਤੇ ਆਪਾਂ ਕਿਵੇਂ ਨਾ ਜਾਣਾ ਹੀ ਕਿਸੇ ਨੂੰ। ਇਹ ਗੱਲਾਂ 'ਚ ਕੋਈ ਫਾਇਦਾ ਨਹੀਂ ਹੁੰਦਾ। ਤੁਹਾਨੂੰ ਇਹ ਚੀਜ਼ਾਂ ਬਣੀਆਂ ਬਣਾਈਆਂ ਮਿਲੀਆਂ, ਜਿਹੜੇ ਸ਼ੋਰੂਮ ਆ, ਕੁਛ ਵੀ ਤੁਸੀਂ ਬਣਾਇਆ ਨਾ, ਇਹ ਚੀਜ਼ਾਂ ਤੁਹਾਨੂੰ ਬਣੀਆਂ ਬਣਾਈਆਂ ਮਿਲੀਆਂ। ਜੇ ਮੈਂ ਇੱਥੋਂ ਤੱਕ ਆਈ ਹਾਂ, ਮੈਂ ਆਪਦੀ ਮਿਹਨਤ ਨਾਲ ਬਣਾਇਆ ਗਾ। ਸਾਡੇ ਕੋਈ ਪਿੱਛੇ ਜਾਇਦਾਦ ਨਹੀਂ ਸੀ, ਕੋਈ ਜ਼ਮੀਨਾਂ ਨਹੀਂ ਸੀ ਮੇਰੇ ਪਾਪਾ ਹੋਣਾਂ ਕੋਲੇ, ਕੁਛ ਨਹੀਂ ਸੀਗਾ, ਅਸੀਂ ਆਪਦੀ ਮਿਹਨਤ ਨਾਲ ਬਣਾਇਆ ਗਾ। ਤੇ ਐਵੇਂ ਲੱਤਾਂ ਨਾ ਖਿੱਚਿਆ ਕਰੋ। ਤੁਹਾਨੂੰ ਵੀ ਵਾਹਿਗੁਰੂ ਨੇ ਬਹੁਤ ਕੁਝ ਦਿੱਤਾ ਗਾ, ਉਹਦਾ ਸ਼ੁਕਰੀਆ ਕਰਿਆ ਕਰੋ। ਐ ਨਾ ਕਿਹਾ ਕਰੋ ਹਾਂ ਇਹ ਵੋ, ਇਹ ਈਗੋ ਹੁੰਦੀ ਆ, ਇਹੀ ਈਗੋ ਆਪਾਂ ਨੂੰ ਥੱਲੇ ਸੁੱਟ ਦਿੰਦੀ ਆ। ਜੇ ਤੁਹਾਨੂੰ ਮਹਾਰਾਜ ਨੇ ਇੰਨੀ ਬਖਸ਼ੀਸ਼ ਬਖਸ਼ੀ ਆ ਨਾ, ਤਾਂ ਤੁਸੀਂ ਉਹਦੇ ਵਿੱਚ ਖੁਸ਼ ਰਹੋ, ਦੂਜਿਆਂ ਦਾ ਭਲਾ ਕਰੋ, ਸਪੋਰਟ ਕਰੋ ਦੂਜਿਆਂ ਦੀ, ਲੱਤਾਂ ਨਾ ਖਿੱਚੋ। ਬਾਕੀ ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਬੁੱਧੀ ਬਖਸ਼ੇ, ਮਨ ਨੀਵਾਂ ਮੱਤ ਉੱਚੀ ਰੱਖੇ ਪਰਮਾਤਮਾ ਸਾਰਿਆਂ ਦੀ, ਤੇ ਤੁਹਾਨੂੰ ਵੀ ਬੁੱਧੀ ਬਖਸ਼ੇ। ਬਾਹਲੀ ਵੱਡੀ ਗੱਲ ਨਹੀਂ। Tapa ਮੰਡੀ ਛੋਟਾ ਜਿਹਾ ਹੀ ਆ ਆਪਣਾ, ਕੋਈ ਬਾਹਲਾ ਉਹ ਨਹੀਂ ਹੈਗਾ, ਪਰ ਆਪਾਂ ਇਹ ਛੋਟੇ ਜਿਹੇ ਸ਼ਹਿਰ ਨੂੰ ਹੀ ਕਿੱਥੋਂ ਤੱਕ ਲੈ ਕੇ ਆਏ ਆ। ਸਾਰੇ ਜਾਣੇ ਆਪਾਂ ਕੰਮ ਕਰਦੇ ਆ, ਦੂਰੋਂ ਦੂਰੋਂ ਕਸਟਮਰ ਆਉਂਦੇ ਆ ਆਪਣੇ ਕੋਲੇ ਕੰਮ ਕਰਾਉਣ ਆਉਂਦੇ ਆ ਨਾ। ਇਦੋਂ ਵੱਡੀ ਗੱਲ ਕੀ ਹੋ ਜੂ? ਨਹੀਂ ਹੋ ਸਕਦੀ। ਸਾਰੇ ਕਸਟਮਰ ਹੀ ਕਸਟਮਰ ਦਾ ਅੱਜ ਮੇਰੇ ਕੋਲੇ ਆ, ਕੱਲ੍ਹ ਨੂੰ ਤੁਹਾਡੇ ਕੋਲੇ ਆ, ਕੱਲ੍ਹ ਨੂੰ ਤੁਹਾਡੇ ਕੋਲੇ, ਅੱਜ ਮੇਰੇ ਕੋਲੇ ਆ। ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ। ਪਿਆਰ ਦੇਵੋ ਕਸਟਮਰ ਨੂੰ, ਇੱਜ਼ਤ ਕਰੋ, ਕਸਟਮਰ ਕਿਤੇ ਜਾਂਦੇ ਹੀ ਨਹੀਂ। ਇਹੋ ਜਿਹੇ ਵੀ ਕਸਟਮਰ ਆ ਮੇਰੇ ਨਾਲ ਜਿਹੜੇ ਮੇਰੇ ਨਾਲ 10-10 ਸਾਲਾਂ ਤੋਂ ਵਰਤਦੇ ਆ, 15-15 ਸਾਲਾਂ ਤੋਂ ਵਰਤਦੇ ਆ, ਮੇਰਾ ਸੰਧਾਰਾ ਤੱਕ ਵੀ ਲੈ ਕੇ ਆਉਂਦੇ ਆ। ਹਜੇ ਮੈਨੂੰ ਐਂ ਲੱਗਦਾ ਹੁੰਦਾ ਵੀ ਮੇਰੇ ਰਿਸ਼ਤੇਦਾਰ ਆ ਜਿਹੜੇ, ਉਹ ਮੇਰਾ ਨਹੀਂ ਇੰਨਾ ਕਰਦੇ ਜਿੰਨਾ ਮੇਰਾ ਕਸਟਮਰ ਕਰਦੇ ਆ। ਮੇਰਾ ਸੰਧਾਰਾ ਤੱਕ ਵੀ ਲੈ ਕੇ ਆਉਂਦੇ ਆ, ਦੁੱਖ ਸੁੱਖ 'ਚ ਮੇਰੇ ਨਾਲ ਖੜਦੇ ਆ। ਤੇ ਐਵੇਂ ਗੱਲਾਂ ਹੀ ਨਾ ਬਣਾਇਆ ਕਰੋ। ਬਾਕੀ ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ। ਹੈਡਰਾ ਹੈਡਰਾ ਹੀ ਆ ਜੱਸੇ, ਬੜਾ ਵਧੀਆ ਰਿਜ਼ਲਟ ਆ।
ਹਾਈਡਰਾ ਦਾ ਰਿਜ਼ਲਟ ਜਿੰਨਾ ਵਧੀਆ ਗਾ ਨਾ ਦੀ, ਬਹੁਤ ਵਧੀਆ।
ਹਾਂ, ਐ ਤਾਂ ਆਪਾਂ ਜਿਹੜਾ ਹੈਂਡ ਵਾਲਾ ਫੇਸ਼ੀਅਲ ਆ ਉਹਦੀ ਵੀ ਮਸਾਜ ਹੋ ਜਾਂਦੀ ਆ, ਪਰ ਹੈਡਰਾ ਨਾਲ ਜ਼ਿਆਦਾ ਡੀਪਲੀ ਜੀ ਸਕਿਨ ਹਨਾ ਕਲੀਨ ਹੋ ਜਾਂਦੀ ਆ।
ਹੂੰ। ਸਹੀ ਗੱਲ ਹੈ ਜੀ। ਆਪਣੀ ਸੈਕਿੰਡ ਜਿਹੜੀ ਉਹ ਆ ਤੇ ਲੇਅਰ ਆ ਦੀਦੀ, ਉਹ ਕਲੀਨ ਹੁੰਦੀ ਹੈ ਇਹਦੇ ਨਾਲ।
ਬਹੁਤ। ਹਾਂ, ਉਹ ਕਲੀਨ ਹੁੰਦੀ ਆ। ਤੁਹਾਡੇ ਕਰਾਂਗੇ ਜੱਸੇ ਇੱਕ ਦਿਨ, ਨਾਲੇ ਆਪਾਂ ਬਲੌਗ ਦੇ ਵਿੱਚ ਪੂਰਾ ਦਿਖਾ ਦਾਂਗੇ ਵੀ ਆਪਾਂ ਹੈਡਰਾ ਕਰਦੇ ਕਿਵੇਂ ਆ, ਪ੍ਰੋਪਰ ਕਲਾਸ ਵਾਂਗੂ, ਜਿਵੇਂ ਆਪਾਂ ਇਹ ਨਹੀਂ ਕਹਿੰਦੇ ਕਲਾਸ ਦੇ ਦਿੰਨੇ ਆਪਾਂ, ਉਵੇਂ ਦਿਖਾ ਦਾਂਗੇ।
ਫਰਕ ਕੋਈ ਨਹੀਂ ਦੀਦੀ। ਹੂੰ। ਹਾਂਜੀ ਹਾਂਜੀ, ਸਹੀ ਗੱਲ ਆ, ਹਾਂਜੀ ਹਾਂਜੀ ਦੀ।
ਹਾਂ,
ਇਹਦਾ ਰਿਜ਼ਲਟ ਹੀ ਵੱਖਰਾ ਹੈਗਾ ਦੀ ਹਾਈਡਰਾ ਦਾ।
ਬਹੁਤ ਜ਼ਿਆਦਾ। ਬਹੁਤ ਵਧੀਆ ਰਿਜ਼ਲਟ ਆ।
ਹੂੰ।
ਜਿਹੜੇ ਮਤਲਬ ਬਲੈਕ ਹੈਂਡਸ ਹੋ ਗਏ, ਵਾਈਟ ਹੈਂਡਸ ਹੋ ਗਏ, ਇਹ ਪਿਊਲ ਨਾਲ ਸਾਰੇ ਨਿਕਲ ਜਾਂਦੇ ਆ।
ਹਾਂਜੀ ਹਾਂਜੀ, ਸਹੀ ਗੱਲ ਹੈ।
ਨਾਲੇ ਪਹਿਲਾਂ ਤਾਂ ਆਪਾਂ ਊਂ ਤਾਂ ਪਹਿਲਾਂ ਆਪਾਂ ਕੱਢਦੇ ਸੀ ਕਿੱਲ, ਉਹ ਹੁੰਦਾ ਸੀ ਆਪਣੇ ਕੋਲ ਇੱਕ ਕਿੱਲ ਕੱਢਣ ਵਾਲਾ, ਤੇ ਪਰ ਇਹਦੇ ਨਾਲ ਵੀ ਬਹੁਤ ਮਤਲਬ ਕਲੀਨ ਕਲੀਨ ਹੋ ਜਾਂਦਾ ਫੇਸ ਇਹਦੇ ਨਾਲ, ਹਨਾ।
ਹਾਂਜੀ ਹਾਂਜੀ। ਹੂੰ, ਇਹਦੇ ਨਾਲ ਅੰਦਰੋਂ ਜਮਾ ਡੀਪਲੀ ਨਿਕਲਣੇ ਆ ਦੀਦੀ।
ਹਾਂ, ਪਹਿਲਾਂ ਆਪਣਾ ਇਹ ਹੁੰਦਾ ਸੀ ਆਪਾਂ ਉਹਦੇ ਨਾਲ ਕੱਢਤੇ ਵੀ ਦਾਗ ਨਾ ਪੈ ਜੇ, ਪਰ ਉਹ ਦਾਗ ਤਾਂ ਨਹੀਂ ਪੈਂਦਾ ਸੀ ਕਿਉਂਕਿ ਆ ਪੈਕ ਵਗੈਰਾ ਉੱਪਰੋਂ ਦੀ ਲਾ ਦਿੰਦੇ ਸੀਗੇ, ਪਰ ਫਿਰ ਵੀ ਉਹ ਵੱਜਦਾ ਤਿੱਖਾ ਸੀ।
ਹੂੰ, ਦਾਗ ਨਾ ਪੈ ਜੇ। ਹੂੰ। ਪੁਸ਼ ਕਰਨਾ ਪੈਂਦਾ ਸੀ ਜ਼ਿਆਦਾ ਧੱਕੇ ਨਾਲ, ਉਹਦੇ ਨਾਲ ਉਹ ਹੁੰਦਾ ਸੀਗਾ ਨਾ।
ਹਾਂ ਹਾਂ, ਇਹ ਨਾ ਪੋਲੇ ਪੈ ਜਾਂਦੇ ਆ, ਸੌਫਟ ਸੌਫਟ ਹੋ ਜਾਂਦੇ ਆ, ਨਾਲੇ ਜਿਹੜੀ ਸਕਿਨ ਆ ਉਹ ਵੀ ਸੌਫਟ ਹੋ ਜਾਂਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹਨਾਂ ਦੇ ਇੱਥੇ ਇੱਥੇ ਨਾ ਪੂਰੀ ਕਾਲਸ ਸੀ ਜੱਸੇ ਦੇ, ਬਲੀਚ ਨਾਲ ਹੀ ਚੱਕੀ ਗਈ।
ਹੂੰ ਹੂੰ।
ਪੂਰੀ ਕਾਲਸ ਸੀ ਇਹਨਾਂ ਦੇ। ਕਿੰਨੇ ਟਾਈਮ ਬਾਅਦ ਮਿਲੇ ਆਪਾਂ? 6-7 ਸਾਲਾਂ ਬਾਅਦ, ਹਨਾ?
ਹਾਂਜੀ।
6-7 ਸਾਲ ਪੁਰਾਣੇ ਕਸਟਮਰ ਆ ਮੇਰੇ ਇਹ।
ਅੱਛਾ ਫੇਰ।
ਇਹਨਾਂ ਨੂੰ ਥੋੜੀ ਕੋਈ ਦਿੱਕਤ ਆ ਗਈ ਸੀ, ਵਿਚਾਰੇ ਆਏ ਨਹੀਂ ਸੀਗੇ। ਹੁਣ ਦੁਬਾਰਾ ਇਹਨਾਂ ਨੇ ਸਟਾਰਟ ਕੀਤਾ ਆਪਣਾ ਪੇਜ ਦੇਖਿਆ, ਫੇਰ ਆਏ ਆ ਇਹ।
ਅੱਛਾ ਅੱਛਾ ਜੀ।
ਹਾਂ,
ਹੂੰ।
ਉਹ ਬਾਈ ਬੰਦ ਕਰਨੀ ਪਈ ਸੀ। ਓਏ ਚੰਨ ਵੀਰ ਹੋਣੀ ਉੱਪਰ ਚੜਾਈ ਜਾਂਦੇ ਆ ਪਤੰਗ। ਬਈ ਕਿੰਨੇ ਕ ਵੜਤੇ?
ਵੱਡਿਆਂ ਨਹੀਂ ਲੁੱਟਿਆ ਸੀ ਤਾਂ।
ਲੈ ਇੰਨੇ ਪਤੰਗ ਪਿਆ, ਲੁੱਟਣ ਦੀ ਕੀ ਲੋੜ ਆ?
ਬੜਵਾ ਡੈਡਾ ਨੇ ਵੱਡਾ ਪਤੰਗ ਤੋੜਤਾ, ਉਧਰੋਂ ਹੀ ਲਾਲ ਪਲਾਸਟਿਕ ਡੋਰ, ਉਧਰੋਂ ਹੀ ਡੋਰ ਆ ਗਈ ਲਾਲ ਜੀ।
ਛੱਡ ਦੇ। ਮੈਂ ਤੇ ਬੜਾ ਪਹਿਲਾਂ।
ਉਹ ਪਲਾਸਟਿਕ ਡੋਰ ਆ ਇਹ?
ਨਾ, ਪਲਾਸਟਿਕ ਡੋਰ ਆ ਗਈ ਸੀ, ਅਸੀਂ ਤੋੜਤੀ ਪਤੰਗ ਨਾਲ ਜਿਹੜੀ ਲੱਗੀ।
ਗਲਤ ਗੱਲ ਆ ਜਿਹੜਾ ਪਲਾਸਟਿਕ ਡੋਰ ਨਾਲ ਚੜਾਉਂਦੇ ਆ।
ਪਲਾਸਟਿਕ ਡੋਰ ਆਈ ਸੀ ਪਤੰਗਾਂ ਨੂੰ।
ਜੇ ਪਤਾ ਲੱਗ ਗਿਆ ਨਾ ਪੁਲਿਸ ਵਾਲਿਆਂ ਨੂੰ, ਫੇਰ ਦੇਖਿਓ।
ਚੱਕਾ ਵੀਰੇ ਦੀ, ਵੀਰੇ ਦੀ ਚੱਕੂ।
ਲੈ ਚੜਾਉਣਾ,
ਯਾਰਾਂ ਨੇ ਪਤੰਗ ਲਿਆ ਝਾੜ ਗੋਰੀਏ, ਚੜਿਆ ਚਵਾਰੇ ਇੱਕ ਵਾਰ ਗੋਰੀਏ।
ਬਸ ਬਸ।
ਚੜਾਉਣਾ ਪਤੰਗ।
ਕੀ? ਨਹੀਂ ਨਹੀਂ,
ਚੱਲ ਹੋ ਗਿਆ, ਜਹਾਜ਼ ਆ ਓਏ।
ਹਾਂ, ਜਹਾਜ਼ ਦੇ।
ਉਹ ਸਾਰਾ ਪੁੱਛਿਆ ਕਰਦਾ ਪਤੰਗ।
ਹਾਂ, ਜਹਾਜ਼ ਤੋਂ ਵੀ ਉੱਪਰ ਆ।
ਹਾਂ,
ਉਹ ਫਿਰਦਾ ਦੀਂਦਾ।
ਕੈਮਰੇ 'ਚ ਨਹੀਂ ਆਉਂਦਾ।
ਅਰੇ
ਆ ਸੀ।
ਆ ਦੇਖੋ ਡਾਡਾ ਜੀ।
ਇਹ ਨਹੀਂ, ਉਹ ਉੱਪਰ ਆ।
ਇਹ ਤਾਂ ਹਿਮਾਂਸ਼ੂ ਕਾ। ਆਉਂਦਾ ਨਹੀਂ ਕੈਮਰੇ 'ਚ, ਨਹੀਂ ਆਉਂਦਾ ਕੈਮਰੇ 'ਚ, ਨਹੀਂ ਆਉਂਦਾ।
ਜਹਾਜ਼।
ਲੋ ਬਈ, ਇੱਧਰ ਸਾਡੇ ਗਵਾਂਢੀ ਵੀ ਲੱਗੇ ਹੋਏ ਆ, ਹਿਮਾਂਸ਼ੂ ਹੋਣੀ।
ਦੋ ਪਤੰਗ ਕੱਟਦੇ ਪਹਿਲਾਂ ਇਹਦੇ।
ਮੈਨੂੰ ਪਤਾ ਸੀ, ਮੈਂ ਕਿਹਾ ਅੱਜ ਹਿਮਾਂਸ਼ੂ ਯੈਲੋ ਹੀ ਪਾਊਗਾ, ਕਿਉਂਕਿ ਆਈ ਵਾਰੀ ਹਿਮਾਂਸ਼ੂ ਯੈਲੋ ਡਰੈਸ ਹੀ ਪਾਉਂਦਾ ਹੁੰਦਾ ਗਾ।
ਆ ਦੇਖੋ ਡਾਡਾ ਜੀ, ਐਵੇਂ ਐਵੇਂ ਡੋਰ ਪਤਾਈ ਦੀ ਹੁੰਦੀ ਆ, ਤੁਸੀਂ ਹੱਥਾਂ 'ਚ ਹੀ ਲੈ ਕੇ ਪਤਾਈ ਜਾਂਦੇ ਹੋ।
ਚੰਨ ਵੀ ਨੂੰ ਬੜਾ ਹਿਸਾਬ ਆ, ਹੈ ਚੰਨ?
ਆਪਣੇ ਵਾਲਾ ਪਤੰਗ ਸਭ ਤੋਂ ਉੱਚਾ ਉਹ ਫਿਰਦਾ।
ਹੈ ਚੰਨ, ਤੈਨੂੰ ਬੜਾ ਹਿਸਾਬ ਆ।
ਪੂਰੇ ਤਵੇ ਤੋਂ ਉੱਚਾ। ਹੋਰ।
ਹਿਮਾਂਸ਼ੂ ਫੇਰ ਵਿੱਚ ਫਸਾਉਂਦਾ।
ਇਹ
ਹਿਮਾਂਸ਼ੂ ਦਾ ਪਤੰਗ ਕੱਟ ਦੋ।
ਕੱਟਿਆ ਗਿਆ ਉਹ।
ਚੱਲ, ਲੱਗਣ ਨਹੀਂ ਦਿੱਤੀ। ਵਿੱਚ ਉਹਦਾ ਤਾਂ ਪਤਾ ਲੱਗਿਆ ਡੋਰ ਤੋਂ।
ਇਹ ਤਾਂ ਬਾਹਲੀ ਭੈੜੀ ਡੋਰ ਆਈ ਸਾਡੇ ਕੋਲੇ, ਬਾਹਲੀ ਭੈੜੀ ਡੋਰ।
ਨਿਊ ਇੰਡੀਆ ਨਹੀਂ, ਡਾਇਮੰਡ ਵਾਲੀ ਆ। ਪਹਿਲਾਂ ਨਿਊ ਇੰਡੀਆ ਲੈ ਕੇ ਆਏ ਸੀ।
ਬਸ ਦੂਜੀ ਨਾ ਹੋਵੇ ਚੰਨ।
ਨਾ ਨਾ।
ਨਾ ਨਾ, ਧਾਗੇ ਵਾਲੀ ਆ।
ਸਾਰੇ
ਸਾਰੇ ਤੋਂ ਉਹਨੂੰ ਕਹਿੰਦਾ ਸੀ ਮੈਂ ਜਿਹੜੀ ਸਾਰਿਆਂ ਤੋਂ ਵਧੀਆ ਹੀ ਉਹ ਦੇ ਦੇ।
ਡਾਇਮੰਡ ਦੇ ਦੀ ਚੱਕ ਕੇ।
ਚੱਲ ਕਹਿੰਦਾ ਇਹ ਨਿਊ ਇੰਡੀਆ, ਨਿਊ ਇੰਡੀਆ।
ਨਿਊ ਇੰਡੀਆ ਫਿਰ ਹੈ ਨਹੀਂ।
ਤੂੰ ਚੜਾਉਣਾ
ਉਹ ਤਾਂ ਮੀਂਹ ਪੈ ਕੇ ਨਾ ਮੈਂ ਨੀ।
ਕਿੱਥੇ ਆ? ਮੈਨੂੰ ਤਾਂ ਦਿਖਦਾ ਹੀ ਨਹੀਂ ਆਪਣਾ ਪਤੰਗ।
ਹੋ ਸੇ, ਉਹ ਸੇ ਦੇਖ,
ਮੈਂ ਤਾਂ ਉਹੀ ਤੁਣਕਾ ਜਿਹੀ ਮਾਰੀ ਤੇ ਪਰ ਦਿਖਦਾ ਹੀ ਨਹੀਂ।
ਉਹ ਉਹ ਦਿਓ ਦਿਓ ਦਿਓ, ਪਤੰਗ ਪਤੰਗ ਨਾਲ
ਚੱਲ
ਉਹ ਸੀਗਾ ਦੇਖ, ਆ
ਪਕੜਨੇ ਆਪਾਂ।
ਮੈਨੂੰ ਨੀ ਹਿਸਾਬ, ਮੈਨੂੰ ਨੀ ਹਿਸਾਬ,
ਸੀਗਾ, ਹੁਣ ਆਇਆ ਕੈਮਰੇ 'ਚ ਆ ਸੀ।
ਉਹ ਸੇ
ਉਹ ਕੈਮਰੇ 'ਚ ਬਾਹਲਾ ਉਹ ਹੁੰਦਾਗਾ,
ਹਿਸਾਬ ਹੀ ਨਹੀਂ ਮੈਨੂੰ। ਮੈਂ ਤਾਂ
ਦੇਖੋ ਕੈਮਰੇ 'ਚ ਐਂ ਦੇਖਦਾ ਜਿਵੇਂ ਕੋਲ ਹੀ ਹੁੰਦਾਗਾ।
ਭਾਈ,
ਇੰਸਟਾ ਤੇ ਬਣਾਉ।
ਇਹ ਪਿੱਛੋਂ ਮੱਛੀ ਆ ਗਿਆ, ਮੱਛੀ ਆ ਗਈ।
ਮੈਨੂੰ ਆ ਪੰਛੀਆਂ ਦਾ ਲੱਗਦਾ,
ਚੱਲ ਆ ਫਿਰਦਾ ਓਏ ਆਪਣਾ ਪਤੰਗ, ਦੇਖ ਓਏ,
ਮੈਨੂੰ ਪੰਛੀਆਂ ਦਾ ਲੱਗਦਾ।
ਇਹ ਜਿਹਾ ਆਪਣਾ ਪਤੰਗ ਲੈ, ਇੱਥੇ ਆ ਕੇ ਪਤਾ ਲੱਗਦਾ।
ਬਸ ਇੱਕ ਅੱਧਾ ਚੜਾ ਲਓ, ਬਸ ਰਹਿਣ ਦੋ ਹੁਣ, ਠੀਕ ਹੈ?
ਕਿਉਂ?
ਹੋਰ ਪੁੱਤ ਬਸ ਹੁਣ
ਉਹ ਬਦਲਾਂ ਜੀ ਆ ਓਏ ਜਮਾ।
ਪਿੱਛੋਂ ਵੱਜ ਗਈ ਪਰੀ, ਉਹ ਵੀ ਟੱਕਾ ਹੈ।
ਆ ਸਾਰੇ ਨਾ ਮੇਰੀ ਗੱਲ ਸੁਣਿਓ, ਆ ਸਾਰੀਆਂ ਡੋਰਾ ਡੂਰਾ ਚੱਕ ਕੇ ਡਸਟਬਿਨ 'ਚ ਪਾਈਓ। ਇੱਥੇ ਆਪਣੇ ਨਾ ਇੱਧਰ ਕਬੂਤਰ ਜਿਹੇ ਰਹਿੰਦੇ ਆ।
ਆ ਕਰਤੀਆਂ ਇਕੱਠੀਆਂ ਮੈਂ ਬਹੁਤ।
ਯਾਰਾਂ ਨੇ ਪਤੰਗ ਲਿਆ ਝਾੜ ਗੋਰੀਏ, ਚੜਿਆ ਚਵਾਰੇ ਇੱਕ ਵਾਰ ਗੋਰੀਏ।
ਆ ਫਿਰਦਾ ਵੀ ਆਪਣਾ ਪਤੰਗ,
ਕਿੱਥੋਂ ਕਹਿੰਦਾ ਨਾ, ਕਿੱਥੋਂ ਲਿਆਂਦਾ ਪਿੰਨਾ?
ਹੱਟੀਆਂ ਲਿਆਂਦਾ ਪਿੰਨਾ ਪੱਕੀ ਡੋਰ ਦਾ।
ਹੱਟੀਓਂ ਲਿਆਂਦਾ ਪਿੰਨਾ ਪੱਕੀ ਡੋਰ ਦਾ। ਕੀ ਕਹਿੰਦਾ ਹੁੰਦਾ ਅੱਗੇ?
ਉਹ ਗੱਠ ਆ ਗਈ, ਪਤੰਗ ਹੀ ਟੁੱਟ ਜੂ।
ਗਾਣਾ ਮੈਨੂੰ ਘੱਟ ਹੀ ਆਉਂਦਾ। ਨਹੀਂ ਟੁੱਟਦਾ।
ਗੱਠ ਆ ਗਈ, ਪਤਾ ਨਹੀਂ ਕਿੱਥੇ ਤਾਰ
ਪੂਛ ਨਾਲ ਬੰਨਿਆ ਸੁਨੇਹਾ।
ਤੂੰ ਤਾਂ ਕਿੱਧਰ ਲੈ ਗਈ ਪਤੰਗ?
ਲੈ ਕਿੱਧਰ ਕਿੱਥੋਂ ਲੈ ਗਈ?
ਹੋਰ
ਲੈ, ਇਹ ਚਾਂਦੀ ਉਹ ਕਰੀ ਜਾਂਦਾ ਈ। ਉਹਦੇ ਨਾਲ ਲਾਉਣਾ ਚਾਹਨਾ ਪੈਚੇ ਗ੍ਰੀਨ ਦੇ ਨਾਲ।
ਕਹਿਣ ਲੱਗਾ।
ਮੈਂ ਲਾਉਂਗਾ ਪੇਚਾ ਗ੍ਰੀਨ ਵਾਲੇ ਨਾਲ ਪਤੰਗਾਂ ਨੂੰ।
ਪਤਾ ਸਾਰਿਆਂ ਦੀ ਸੱਚੀ ਅੰਦਰੋਂ ਕਦੋਂ ਦਾ
ਉਹ ਆ ਗਿਆ।
ਕੱਟਿਆ ਹੋਇਆ ਤਾਂ
ਲੈ ਉਰੇ ਆ।
ਉਹ ਡੋਰ ਲੈ ਗਿਆ ਫਸਾ ਕੇ ਵਿੱਚ ਸਾਰੀ। ਹਾਂਜੀ, ਹੋ ਗਿਆ ਘੱਗਰਾ ਰੈਡੀ?
ਘੱਗਰਾ ਉਹਨਾਂ ਦਾ ਰੈਡੀ ਹੋ ਗਿਆ। ਆ ਗਿਆ ਉਹਨਾਂ ਦਾ ਫੋਨ?
ਹਾਂਜੀ, ਹੁਣੀ ਫੋਨ ਆਇਆ ਸੀ ਉਹਨਾਂ ਦਾ ਤੇ ਉਹ ਪੁੱਛਦੇ ਸੀਗੇ, ਕਹਿੰਦੇ ਘੱਗਰਾ ਰੈਡੀ ਹੋ ਗਿਆ ਸਾਡਾ।
ਠੀਕ ਹੈ, ਓਕੇ, ਉਹਨਾਂ ਨੂੰ ਕਿ ਲੈ ਜਾਓ।
ਦੋ ਕੁ ਦਿਨ ਲੇਟ ਤਾਂ ਹੋ ਗਿਆ, ਪਰ ਘੱਗਰਾ ਬਹੁਤ ਸੋਹਣਾ ਸਿਲਾਈ ਹੋਇਆ।
ਨਹੀਂ ਨਹੀਂ, ਦਿਖਾਵਾਂ ਤੁਹਾਨੂੰ।
ਦਿਖਾ ਦਿਓ ਇੱਕ ਵਾਰੀ,
ਇਹ ਆਪਣੇ ਸਟੂਡੈਂਟ ਨੇ ਹੀ ਸਟਿਚ ਕੀਤਾ ਬਈ।
ਇੱਧਰ ਸਾਈਡ ਤੇ ਆ ਕੇ ਦਿਖਾਓ,
ਸਾਈਡ ਤੇ ਦਿਖਾਉਂਦਾ। ਲਾਈਟ ਔਨ ਕਰਾਂ ਇੱਕ ਮਿੰਟ,
ਪੂਰਾ ਦਿਖਾਓ।
ਇਧਰੋਂ ਲਾਈਟ ਔਨ ਕਰਿਓ ਤੁਸੀਂ। ਲੈ ਬਹੁਤ ਸੋਹਣਾ ਸਟਿਚ ਕੀਤਾ ਹੈ।
ਬਹੁਤ ਜ਼ਿਆਦਾ ਸੋਹਣਾ,
ਰਾਵੀ ਨੇ ਕੀਤਾ, ਆਪਣੀ ਨੇ, ਰਾਵੀ ਨੇ ਆਪਣੇ ਕੋਲ ਲੱਗੀ ਹੋਈ ਆ ਬਈ ਕੁੜੀ, ਉਹ ਉਹਨਾਂ ਨੇ ਸਟਿਚ ਕੀਤਾ ਹੈ। ਕਲੀਆਂ ਕੁਲੀਆਂ ਹੀ ਵਧੀਆ ਪਾਈਆਂ ਨੇ।
ਪੂਰੀਆਂ ਵਧੀਆ।
ਜੇ ਕਿਸੇ ਨੇ ਰੈਡੀ ਕਰਵਾਉਣਾ ਹੁੰਦਾ ਨਾ ਘੱਗਰਾ ਵਗੈਰਾ, ਜਿਵੇਂ ਮੈਰਿਜ ਵਾਲੀਆਂ ਕੁੜੀਆਂ ਹੁੰਦੀਆਂ ਨੇ ਹਨਾ, ਜਿਵੇਂ ਉਹ ਮਿੱਟੀ ਵਗੈਰਾ ਨਿਕਲਦੀ ਹੁੰਦੀ ਆ, ਇਹ ਉਹਨਾਂ ਦਾ ਗਾ ਘੱਗਰਾ। ਕਹਿੰਦੇ ਵੀ ਫਰੈਸ਼ ਹੀ ਪਾਉਣਾ, ਫਰੈਸ਼ ਹੀ ਪਾਉਂਦੇ ਆ ਵੈਸੇ ਸਾਰੇ। ਆਪਾਂ ਉਹਨਾਂ ਨੂੰ ਚੰਗੀ ਤਰ੍ਹਾਂ ਤਹਿ ਮਾਰ ਕੇ। ਪੋਲੀਥੀਨ ਲਿਆਂਦਾ ਤੁਸੀਂ ਦੂਜਾ ਰੈਪਰ ਵਾਲਾ?
ਬਸ ਆਪਣੇ ਵਾਲੇ ਉਹ 'ਚ ਪਾ ਦਿਓ।
ਨਹੀਂ ਨਹੀਂ, ਉਹਦੇ ਵਿੱਚ ਪੈਕ ਕਰਕੇ ਦੇ ਦਾਂਗੇ ਨਾ। ਆਹ ਦੁਪੱਟਾ ਗਾ, ਪੱਟਾ ਦੇ।
ਦੁਪੱਟਾ ਬਹੁਤ ਸੋਹਣਾ ਤਿਆਰ ਹੋਇਆ।
ਬਹੁਤ ਸੋਹਣਾ ਰੈਡੀ ਕੀਤਾ, ਖੁੱਲਾ ਪੂਰਾ।
ਹਾਂ, ਪੂਰਾ ਵਧੀਆ ਦੁਪੱਟਾ।
ਬਹੁਤ ਸੋਹਣਾ ਰੈਡੀ ਕੀਤਾ ਰਾਵੀ ਨੇ। ਜੇ ਕਿਸੇ ਨੇ ਵੀ ਰੈਡੀ ਕਰਵਾਉਣਾ ਹੁੰਦਾ ਦੱਸ ਦਿਆ ਕਰੋ, ਘੱਗਰਾ ਵਗੈਰਾ ਕਰਦਾ ਅਸੀਂ ਆਪਾਂ ਕਰਾਉਣੇ ਆ। ਇਹ ਕਹਿ ਕੇ ਗਏ ਸੀ, ਕਹਿੰਦੇ ਪਹਿਲਾਂ ਵਾਲਾ ਘੱਗਰਾ ਵੀ ਆਪਣੇ ਤੋਂ ਹੀ ਬਣਿਆ ਸੀ ਉਹਨਾਂ ਦਾ, ਅੱਜ ਤੋਂ 4 ਸਾਲ ਪਹਿਲਾਂ, 4 ਸਾਲ ਪਹਿਲਾਂ ਹੀ ਕਹਿੰਦੇ ਸੀ। ਹਾਂ, 4 ਸਾਲ ਪਹਿਲਾਂ ਆਪਣੇ ਤੋਂ ਹੀ ਬਣਿਆ ਸੀ ਉਹਨਾਂ ਦਾ ਘੱਗਰਾ। ਉਹ ਵੀਰਾ ਕਹਿੰਦਾ ਭੈਣੇ ਅਸੀਂ ਤੁਹਾਡੇ ਤੋਂ ਹੀ ਬਣਵਾਉਣਾ ਗਾ। ਮੈਂ ਕੋਈ ਨਾ ਵੀਰੇ।
ਉਹਨਾਂ ਨੂੰ ਵਧੀਆ ਲੱਗਿਆ ਗਾ, ਉਹਨਾਂ ਨੇ ਤਾਂ ਹੀ ਦੁਬਾਰੇ ਬਣਾਇਆ ਹੈਗਾ।
ਹਾਂ, ਉਹ ਕਹਿੰਦੇ ਤੁਹਾਡੇ ਤੋਂ ਹੀ ਬਣਵਾਉਣਾ ਭੈਣੇ ਕਹਿੰਦੇ।
ਉਹਨੇ ਸਪੈਸ਼ਲੀ ਵੀਰੇ ਨੇ ਕਿਹਾ, ਕਹਿੰਦਾ ਵੀ ਹਜੇ ਤੱਕ ਕਹਿੰਦੇ ਵੀ ਉਹ ਘੱਗਰਾ ਵੀ ਅਸੀਂ ਸਾਂਭ ਕੇ ਰੱਖਿਆ ਪਿਆ ਹੈਗਾ, ਕਹਿੰਦੇ ਜਮਾਂ ਬਿਲਕੁਲ ਉਹੀ ਕਲਰ ਬਣਾਉਣਾ ਗਾ ਅਤੇ ਵੀ ਖੁੱਲ੍ਹਾ ਡੁੱਲਾ ਵੀ ਪੂਰਾ ਬਣਾਇਆ ਸੀਗਾ, ਕੋਈ ਮਤਲਬ ਕਿ ਹਾਂ ਕੋਈ ਕੱਪੜੇ 'ਚ ਕਿਰਸ ਨਹੀਂ ਕੀਤੀ ਹੋਈ।
ਹਾਂ, ਦੁਬਾਰੀ ਰਿਪਾਉਣੇ ਹੁੰਦੇ ਆ। ਹਾਂ, ਇਹ ਉਹਨਾਂ ਦੀ ਦਰਾਣੀ ਦਾ ਗਾ ਹੈ, ਜਿਹੜੀ ਦੂਜੀ ਭਾਬੀ ਆ ਉਹਨਾਂ ਦੀ ਦਰਾਣੀ ਦਾ ਘੱਗਰਾ ਇਹ। ਜਮਾ ਵੀ ਨਹੀਂ।
ਠੀਕ ਹੈ, ਬਹੁਤ ਹੀ ਜ਼ਿਆਦਾ।
ਸਟੀਚਿੰਗ ਦੇਖੋ, ਮੈਨੂੰ ਤਾਂ ਸਟੀਚਿੰਗ ਵਾਲੀ ਸੋਹਣੀ ਲੱਗੀ ਰਾਵੀ ਦੀ, ਬਹੁਤ ਸਫਾਈ ਨਾਲ ਕਰਿਆ ਹੋਇਆ ਰਾਵੀ ਨੇ ਕੰਮ।
ਹਾਂ, ਸਟਿਚਿੰਗ ਵੀ ਬਹੁਤ ਜ਼ਿਆਦਾ ਸੋਹਣੀ ਕੀਤੀ ਹੋਈ ਆ।
ਜਿਉਂਦੀ ਵਸਦੀ ਰਹੇ ਵਿਚਾਰੀ ਉਹ ਵੀ, ਪਰਮਾਤਮਾ ਉਹਨੂੰ ਬਰਕਤ ਦੇਵੇ। ਸ਼ਾਮ ਨੂੰ ਜਾਣ ਲੱਗੇ ਜਲੇਬੀਆਂ ਲੈਣ, ਬਹੁਤ ਵਧੀਆ ਬਣਾਉਂਦੇ ਆ ਵੀਰ ਜੀ, ਅਸੀਂ ਇੱਥੋਂ ਹੀ ਲੈ ਕੇ ਜਾਂਦੇ ਹੁੰਦੇ ਆ, ਅੰਦਰਲੇ ਅੱਡੇ ਹੀ ਆਪਣੇ। ਤੇ ਬਾਕੀ ਬਾਈ ਬਲੌਗ ਨੂੰ ਬੜਾ ਸਾਰਾ ਪਿਆਰ ਦਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। Thank you so much. ਇਹ ਆ ਸਾਡੇ ਅੱਜ ਦੇ ਬਲੌਗ the and, ਜਲੇਬੀਆਂ ਖਾ ਕੇ, ਕਿਉਂਕਿ ਠੰਡ ਵਾਲੀ ਸੀ ਅੱਜ ਬਾਹਲੀ ਜ਼ਿਆਦੇ। ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। Thank you so much.